ਬਾਰਾਂ ਤਰੀਕ ਦੀ ਮੀਟਿੰਗ ਕਿਸਾਨਾਂ ਦੀ ਤੇ ਪ੍ਰਸ਼ਾਸਨ ਦੀ, ਸਰਕਾਰ ਦੀ ਜੇਕਰ ਬੇਸਿੱਟਾ ਨਿਕਲਦੀ ਹੈ ਤਾਂ ਉਸ ਤੋਂ ਬਾਅਦ ਐਲਾਨ ਕੀਤਾ ਗਿਆ ਸੀ ਕਿ ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਮੀਟਿੰਗ ਭਾਵੇਂ ਕੱਲ ਬਾਰਾਂ ਤਰੀਕ ਨੂੰ ਕਿਸਾਨਾਂ ਦੇ ਵਿੱਚ ਤੇ ਪ੍ਰਸ਼ਾਸਨ ਦੇ ਵਿੱਚ, ਸੈਂਟਰ ਸਰਕਾਰ ਦੇ ਵਿੱਚ ਹੋਈ ਹੈ, ਪਰ ਉਸ ਤੋਂ ਬਾਅਦ ਜਦੋਂ ਬੇਸਿੱਟਾ ਨਿਕਲਦੀ ਹੈ ਤਾਂ ਤੇਰਾਂ ਤਰੀਕ ਨੂੰ ਦਿੱਲੀ ਵੱਲ ਨੂੰ ਕੂਚ ਜਿਹੜਾ ਕਰਨਾ ਕਿਸਾਨਾਂ ਨੇ ਲਗਾਤਾਰ ਸ਼ੁਰੂ ਕਰ ਦਿੱਤਾ ਗਿਆ। ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਵੀ ਇੱਕ ਵੱਡਾ ਕਾਫਲਾ ਜਿਹੜਾ ਲੈ ਕੇ ਦਿੱਲੀ ਦੇ ਬਾਰਡਰਾਂ ਵੱਲ ਤਿਆਰੀ ਜਿਹੜੀ ਕੱਸ ਲਈ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਵਾਰ ਨਾਲ ਦੀ ਨਾਲ ਜੇਸੀਬੀ, ਜਿੱਥੇ ਟਰਾਲੀਆਂ, ਟਰੈਕਟਰ ਜਾਂ ਹੋਰ ਗੱਡੀਆਂ ਦੇ ਕਾਫਲੇ ਜਾ ਰਹੇ, ਨਾਲ ਜੇਸੀਬੀ ਵੀ ਨਾਲ ਲੈ ਕੇ ਜਾ ਰਹੇ ਨੇ, ਤਾਂ ਜੋ ਰਸਤੇ ਵਿੱਚ ਜਿਹੜੀ ਵੀ ਕੋਈ ਔਂਕੜ ਆਵੇ ਜਾਂ ਜਿਹੜੀ ਵੀ ਮੁਸ਼ਕਲ ਆਵੇ ਜਾਂ ਪ੍ਰਸ਼ਾਸਨ ਵੱਲੋਂ ਕੋਈ ਆਂਦੀ ਹੈ ਤਾਂ ਉਹਨਾਂ ਵੱਲੋਂ ਦਾ ਜਿਹੜਾ ਮੁਕਾਬਲਾ ਜਿਹੜਾ ਡਟ ਕੇ ਇਹਨਾਂ ਕਿਸਾਨਾਂ ਵੱਲੋਂ ਕੀਤਾ ਜਾਵੇ।
ਕਿਸਾਨ ਮੌਜੂਦ ਨੇ।
ਗੱਲਬਾਤ ਕਰ ਲਾਂਗੇ, ਨੌਜਵਾਨ ਸਾਡੇ ਨਾਲ ਸਾਥੀ ਨੇ, ਗੱਲਬਾਤ ਜ਼ਰੂਰ ਕਰਾਂਗੇ।
ਵਾਹਿਗੁਰੂ ਜੀ।
ਭਾਜੀ, ਆਪਣਾ ਨਾਮ ਦੱਸ ਦਿਓ ਕੀ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਅੱਛਾ ਦਿਲਬਾਗ ਜੀ, ਇਸ ਵਾਰ ਜੇਸੀਬੀ ਨਾਲ ਲੈ ਚੱਲੇ ਆਪਾਂ।
ਬਿਲਕੁਲ ਜੀ ਬਿਲਕੁਲ, ਜਿੱਦਾਂ ਸਰਕਾਰ ਨੇ ਤਿਆਰੀਆਂ ਕੀਤੀਆਂ ਵਾ ਤੇ ਉਦੋਂ ਵੱਡੀਆਂ ਜਿਹੜੀਆਂ ਤਿਆਰੀਆਂ ਨੇ ਉਹ ਸਾਡੇ ਪੰਜਾਬ ਦੇ ਯੋਧਿਆਂ ਕੀਤੀਆਂ ਨੇ। ਜਿਹੜੇ ਜਿੱਡੇ ਵੀ ਬੈਰੀਗੇਟ ਲਾਏ ਨੇ, ਭਾਵੇਂ ਉਹ ਸੀਮੈਂਟ ਦੀਆਂ ਕੰਕਰੀਟ ਦੀਆਂ ਦੀਵਾਰਾਂ ਕੱਢ ਦਿੱਤੀਆਂ ਨੇ, ਪਰ ਉਹਨਾਂ ਨੂੰ ਢਾਉਣ ਵਾਸਤੇ ਸਾਰੇ ਜਿਹੜੇ ਜੁਗਾੜ ਆ ਉਹ ਪੰਜਾਬੀਆਂ ਕੋਲ ਹੈਗੇ ਨੇ। ਜਿਹੜਾ ਜਜ਼ਬਾ ਵਾ ਪੂਰੇ ਨੌਜਵਾਨ ਤੁਸੀਂ ਵੇਖ ਰਹੇ ਹੋ, ਉਹ ਫੁੱਲ ਜਿਹੜੇ ਆ ਘਰੋਂ ਇਸੇ ਤਿਆਰੀ ਦੇ ਨਾਲ ਹੀ ਤੁਰੇ ਨੇ, ਕਿਉਂਕਿ ਪਿਛਲੇ ਸਾਲ ਜਿਹੜਾ ਸਾਡੇ ਕੋਲ ਕਮੀਆਂ ਰਹਿ ਗਈਆਂ ਸੀਗੀਆਂ ਉਹ ਐਰਕਾਂ ਜਿਹੜੀਆਂ ਪੂਰੀਆਂ ਕਰਕੇ ਚੱਲੇ ਆ।
ਅੱਛਾ, ਐਰਕੀ ਜੇਕਰ ਦੇਖਿਆ ਜਾਵੇ ਨੌਜਵਾਨਾਂ ਦਾ ਸਾਥ ਜਿਹੜਾ ਘੱਟ ਆ।
ਵੇਖੋ ਜੀ, ਤੁਹਾਨੂੰ ਪਤਾ ਜਦੋਂ ਪਿਛਲੀ ਵਾਰ ਜਦੋਂ ਸੰਯੁਕਤ ਮੋਰਚਾ ਲੱਗਾ ਸੀ ਨਾ, ਉਹਦੇ ਵਿੱਚ ਕੁਝ ਜਿਹੜੇ ਕਾਮਰੇਡੀ ਸੋਚ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਨੌਜਵਾਨਾਂ ਨੂੰ ਕਾਫੀ ਜਿਹੜਾ ਗੁੰਮਰਾਹ ਕੀਤਾ ਹੈਗਾ ਤੇ ਉਹਦੇ ਨਾਲ ਜਿਹੜੇ ਨੌਜਵਾਨ ਥੋੜ੍ਹੇ ਟੁੱਟਦੇ ਨੇ। ਪਰ ਜਿਹੜੀ ਇਸ ਟਾਈਮ ਦੀ ਜਿਹੜੀ ਅਗਵਾਈ ਆ, ਮੈਨੂੰ ਲੱਗਦਾ ਵਾ ਵੀ ਚੰਗੇ ਅਗਵਾਈ ਕਰਨ ਵਾਲੇ ਜਿਹੜੇ ਅੱਗੇ ਯੋਧੇ ਲੱਗੇ ਨੇ, ਜਿਹੜੀਆਂ ਕਿਸਾਨ ਜਥੇਬੰਦੀਆਂ ਲੱਗੀਆਂ ਨੇ, ਜਿਵੇਂ ਡੱਲੇਵਾਲ ਸਾਹਿਬ ਨੇ ਤੇ ਜਿਹੜੇ ਪੰਧੇਰ ਸਾਹਿਬ ਨੇ ਜਾਂ ਸਾਡੇ ਜਿੰਨੇ ਵੀ ਗੁਰਦਾਸਪੁਰ ਦੀਆਂ ਜਥੇਬੰਦੀਆਂ ਨੇ, ਚੰਗੇ ਆਗੂ ਅੱਗੇ ਲੱਗਣਗੇ, ਚੰਗੀ ਸੋਚ ਵਾਲੇ ਲੱਗਣਗੇ ਤੇ ਨੌਜਵਾਨ ਉਹਨਾਂ ਦੀ ਸੋਚ ਨਾਲ ਜੁੜਨਗੇ। ਨੌਜਵਾਨਾਂ ਦੇ ਵਿੱਚ ਜੋਸ਼ ਆ, ਹੋਸ਼ ਆ ਤੇ ਬਜ਼ੁਰਗਾਂ ਦੀ ਸਲਾਹ ਲੈ ਕੇ ਚੱਲਣ ਵਾਲੇ ਨੇ ਤੇ ਜਿਹੜਾ ਵਾ ਇਹ ਮੋਰਚਾ ਜਿਹੜਾ ਜ਼ਰੂਰ ਕਾਮਯਾਬ ਹੋਊਗਾ।
ਸੰਘਣੀ ਧੁੰਦ ਬੜੀ ਸਿੰਘ ਸਾਹਿਬ, ਕਿਸਾਨਾਂ ਨੇ ਫਿਰ ਤੋਂ ਇੱਕ ਵਾਰੀ ਮੋਰਚਾ ਲਾਉਣ ਦੀ ਤਿਆਰੀ ਕਰ ਲਈ ਹੈ। ਤੇਰਾਂ ਤਰੀਕ ਲਈ ਕਿਹਾ ਸੀ ਤੇ ਤੇਰਾਂ ਤਰੀਕ ਅੱਜ ਦਸ ਵਜੇ ਪੂਰਾ ਇੱਥੇ ਰਵਾਨਾ ਹੋ ਜਾਣੀ ਹੈ ਟਰਾਲੀ।
ਵੇਖੋ, ਇਹ ਤੇ ਸਾਰੇ ਹੀ ਪਤਾ ਜੋ ਤੁਸੀਂ ਵਿਖਾ ਰਹੇ ਜੇ ਚਾਰ ਪੰਜ ਦਿਨ ਤੋਂ, ਤੇ ਹੁਣ ਵੱਡਾ ਵੱਡਾ ਐਜੀਟੇਸ਼ਨ ਬਣ ਗਿਆ। ਉੱਥੋਂ ਹੁਣ ਅਸੀਂ ਤੇ ਉੱਥੋਂ ਜਿੱਤ ਕੇ ਜਾਵਾਂਗੇ। ਤੁਸੀਂ ਵੇਖ ਰਹੇ ਜੇ ਲੋਕਾਂ ਦਾ ਉਤਸ਼ਾਹ, ਇਹ ਬੜੇ ਵੱਡੇ ਪੱਧਰ ਤੇ ਹਜ਼ਾਰਾਂ ਟਰਾਲੀਆਂ, ਟਰੈਕਟਰ, ਗੱਡੀਆਂ ਦੇ ਕਾਫਲੇ ਜਾ ਰਹੇ ਆ ਤੇ ਸਾਨੂੰ ਉਮੀਦ ਆ ਵੀ ਅਸੀਂ ਛੇਤੀ ਉੱਥੋਂ ਜਿੱਤ ਕੇ ਦਿੱਲੀੋਂ ਵਾਪਸ ਆਵਾਂਗੇ।
ਦੋ ਹਜ਼ਾਰ ਅਠਾਰਾਂ ਵਿੱਚ ਖੇਤੀਬਾੜੀ ਮੰਤਰੀ ਆਪਣੀ ਭਾਰਤ ਸਰਕਾਰ ਦੀ ਮੋਹਰ ਲਾ ਕੇ ਕਹਿੰਦਾ ਕਿ ਤਿੰਨ ਮਹੀਨੇ ਸੀ ਟੂ ਪਲੱਸ ਫਿਫਟੀ ਲਾਗੂ ਕਰ ਦਾਂਗੇ। ਅਸੀਂ ਕਹਿੰਦੇ ਆਪਣੇ ਜ਼ਬਾਨ ਤੇ, ਆਪਣੇ ਵਾਅਦੇ ਤੇ ਆ ਜਾਓ, ਨਹੀਂ ਤੇ ਇਹ ਅੰਦੋਲਨ ਚੱਲਦਾ ਰਹਿਣਾ ਵਾ, ਇਹਦੇ 'ਚ ਕੋਈ ਕਮੀ ਨਹੀਂ ਆਉਣੀ। ਇਹ ਸਰਹੱਦਾਂ ਦੇ ਦੇਖ ਲਓ ਕਿਸਾਨ ਇਕੱਠੇ ਹੋ ਰਹੇ ਨੇ, ਔਰ ਮੈਂ ਤੁਹਾਨੂੰ ਦੱਸਦਾ ਅੱਜ ਸ਼ਾਮ ਤੱਕ ਉਹ ਬਾਰਡਰ ਜਿਹੜੇ ਸਾਰੇ ਜਿਹੜੇ ਖੱਟਰ ਨੇ ਬਰਲਿਨ ਦੀ ਦੀਵਾਰ ਬਣਾਈ ਆ ਨਾ, ਇਹ ਸਾਰੇ ਕਿਸਾਨ ਇਕੱਠੇ ਹੋ ਕੇ ਉਹਨੂੰ ਧੱਕਾ ਮਾਰ ਕੇ ਉਹਨੂੰ ਜਿਹੜਾ ਦਿੱਲੀ ਵੱਲ ਨੂੰ ਤੋਰ ਦੇਣਗੇ।
ਬਿਲਕੁਲ, ਜੇਸੀਬੀ ਵੇਖ ਲਈ ਹੈ ਕਿ ਜੇਸੀਬੀ ਵੀ ਇਸ ਵਾਰ ਨਾਲ ਲੈ ਕੇ ਜਾ ਰਹੇ।
ਮੈਂ ਕਿਹਾ ਜੀ ਇਹ ਜੇਸੀਬੀ ਚਲੋ ਸਾਡੇ ਅਸੀਂ ਥੋੜੇ ਛੋਟੇ ਲੈਵਲ ਦੇ ਯੂਨੀਅਨ ਆ, ਜਿਹੜੀਆਂ ਵੱਡੀਆਂ ਯੂਨੀਅਨ ਡੱਲੇਵਾਲ, ਬੀਕੇਯੂ ਅਗਲਾ ਸਿੱਧੂਪੁਰਾ ਜਾਂ ਹੋਰ ਵੱਡੀਆਂ ਯੂਨੀਅਨ ਨੇ, ਹਾਈਡਲੇ ਵੱਡੇ ਵੱਡੇ ਕਟਰ, ਵੈਲਡਿੰਗ ਸੈੱਟ ਸਾਰਾ ਕੁਝ ਲੈ ਕੇ ਜਾ ਰਹੇ ਹਾਂ। ਅਗਰ ਸਾਨੂੰ ਦਰਿਆ 'ਚ ਪੁਲ ਵੀ ਬਣਾਉਣਾ ਪਿਆ ਲੰਘਣ ਵਾਸਤੇ, ਉਹ ਵੀ ਬਣਾ ਕੇ ਲੰਘ ਜਾਂਗੇ।
ਅੱਛਾ, ਮੀਟਿੰਗ ਦਾ ਹਿੱਸਾ ਬਣੇ ਸੀ ਕੱਲ ਤੁਸੀਂ ਵੀ, ਉਸ ਮੀਟਿੰਗ ਦੇ ਵਿੱਚ ਕਿਉਂ ਨਹੀਂ, ਕਿਹੜੀਆਂ ਗੱਲਾਂ ਰਹਿ ਗਈਆਂ ਜਿਹਦੇ ਤੇ ਸਹਿਮਤੀ ਨਹੀਂ ਬਣੀ ਆਪਸ?
ਨਹੀਂ, ਮੈਂ ਇਸ ਕੱਲ੍ਹ ਵਾਲੀ ਮੀਟਿੰਗ ਦਾ ਹਿੱਸਾ ਨਹੀਂ, ਇਸ ਤੋਂ ਪਹਿਲਾਂ ਜਿਹੜੀਆਂ ਦੋ ਮੀਟਿੰਗਾਂ ਹੋਈਆਂ ਨੇ ਉਹਦੇ 'ਚ ਮੈਂ ਹਾਜ਼ਰ ਸੀਗਾ। ਜਿਸ ਦਿਨ ਅੱਠ ਨੂੰ ਵੀ ਮੀਟਿੰਗ 'ਤੇ ਹਾਜ਼ਰ ਸੀਗੇ, ਦਸ ਨੂੰ ਸਾਡੀ ਮੀਟਿੰਗ ਜਿਹੜੀ ਆ ਅੰਮ੍ਰਿਤਸਰ ਤੋਂ ਦਿੱਲੀ ਹੋ ਰਹੀ ਸੀਗੀ ਸਿੱਧੀ। ਸਰਕਾਰ ਜਿਹੜੀ ਆ ਛੋਟੀਆਂ ਛੋਟੀਆਂ ਟੋਫੀਆਂ ਦੇਣਾ ਚਾਹੁੰਦੀ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜਿਹੜੀਆਂ ਸਾਡੀਆਂ ਕਮਿਟਮੈਂਟ ਨੇ, ਸਾਡੀਆਂ ਮੰਗਾਂ ਨੇ, ਮੰਗਾਂ ਨਹੀਂ, ਤੂੰ ਕਮਿਟਮੈਂਟ ਕੀਤੀ ਹੈ ਲੋਕਾਂ ਨਾਲ ਕਿ ਮੈਂ ਆਹ ਚੀਜ਼ਾਂ ਕਰੂੰਗਾ, ਲਾਗੂ ਕਰ ਦੇ ਉਹਨੂੰ। ਕਿਉਂ ਕਿਸਾਨਾਂ ਦਾ ਰੋਹ ਝੱਲਦੇ ਹੋ?
ਬਿਲਕੁਲ, ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਨਾਲ ਜ਼ਿਲ੍ਹਾ ਗੁਰਦਾਸਪੁਰ ਤੋਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਇੱਕ ਵੱਡਾ ਕਾਫਲਾ ਜਿਹੜਾ ਵਾ ਲੈ ਕੇ ਜਾਇਆ ਜਾ ਰਿਹਾ। ਜਿੱਥੇ ਟਰਾਲੀਆਂ ਨੇ ਉੱਥੇ ਨਾਲ ਦੀ ਨਾਲ ਜੇਸੀਬੀ ਹੈ, ਗੱਡੀਆਂ ਦਾ ਕਾਫਲਾ ਵਾ, ਤਾਂ ਜੋ ਜਿਹੜੀ ਵੀ ਰਾਹ ਦੇ ਵਿੱਚ ਔਂਕੜ ਆਉਂਦੀ ਹੈ ਉਹਨਾਂ ਔਂਕੜਾਂ ਨੂੰ ਪਾਰ ਕਰ ਸਕਣ ਅਤੇ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਫਿਰ ਤੋਂ ਇੱਕ ਵਾਰੀ ਮਨਵਾ ਕੇ ਵਾਪਸ ਪਰਤ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ ਨਿਊਜ਼, ਗੁਰਦਾਸਪੁਰ।